SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ ਗੱਲ ਕਰਦੇ ਹਾਂ ਜੀ। ਲੰਘੇ ਕੱਲ ਬਹੁਤ ਸ਼ਰਧਾ ਦੇ ਨਾਲ ਮਨਾਇਆ ਗਿਆ ਜੀ ਇਹ ਦਿਨ।
ਹਾਂ ਬਿਲਕੁਲ ਜੀ ਬਿਲਕੁਲ, ਲੰਘੇ ਕੱਲ ਬਹੁਤ ਸ਼ਰਧਾ ਦੇ ਨਾਲ, ਉਤਸ਼ਾਹ ਦੇ ਨਾਲ ਇਹ ਦਿਨ ਮਨਾਇਆ ਗਿਆ, ਇਹ ਦਿਹਾੜਾ ਮਨਾਇਆ ਗਿਆ, ਕਿਉਂਕਿ ਰਵਿਦਾਸ ਮਹਾਰਾਜ ਦੇ ਨਾਲ ਬਹੁਤ ਸਾਰੇ ਲੋਕ ਜਜ਼ਬਾਤੀ ਤੌਰ ਦੇ ਉੱਤੇ, ਸਿਧਾਂਤਕ ਤੌਰ ਦੇ ਉੱਤੇ, ਸ਼ਰਧਾ ਦੇ ਤੌਰ ਦੇ ਉੱਤੇ ਜੁੜੇ ਹੋਏ ਆ ਤੇ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਗਏ ਆ, ਲੋਕ ਉੱਥੇ ਨਤਮਸਤਕ ਹੋਏ ਆ, ਲੋਕਾਂ ਦੇ ਵੱਲੋਂ ਸ਼ੁਕਰਾਨਾ ਕੀਤਾ ਗਿਆ ਸੱਚੇ ਪਾਤਸ਼ਾਹ ਦਾ, ਕਿਉਂਕਿ ਗੁਰੂ ਰਵਿਦਾਸ ਨੇ ਜਿਹੜੇ ਉਹਨਾਂ ਦੀ ਬਹੁਤ ਵੱਡੀ ਦੇਣ ਆ ਤੇ ਬਹੁਤ ਵੱਡੀ ਭਗਤੀ ਆ ਤੇ ਬੜੀ ਵੱਡੀ ਸਿੱਖਿਆ। ਸੋ ਮੈਂ ਤਾਂ ਇੱਕ ਗੱਲ ਕਹਿੰਦਾ ਹੁੰਦਾ ਜੀ ਕਿ ਸਾਨੂੰ ਸਭ ਨੂੰ ਹੀ, ਕਿਸੇ ਨੂੰ ਵੀ ਅਸੀਂ ਮੰਨੀਏ, ਕਿਸੇ ਦੇ ਦੇ ਨਾਲ ਵੀ ਸਾਡਾ ਜੁੜਾਅ ਹੋਵੇ, ਪਰ ਇਹ ਵੀ ਸਾਡੇ ਸਿਧਾਂਤਕ ਤੌਰ ਦੇ ਉੱਤੇ ਅਸੀਂ ਉਹਨਾਂ ਦੇ ਫੋਲੋਅਰ ਵੀ ਹੋਈਏ। ਪਰ ਇਹ ਚੰਗੀ ਗੱਲ ਹੈ ਜੀ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀ ਉਹ ਗੁਰੂ ਘਰਾਂ ਦੇ ਵਿੱਚ ਪਹੁੰਚੀ ਆ, ਨਗਰ ਕੀਰਤਨਾਂ ਜਿਹੜੇ ਉਹ ਵੱਖ-ਵੱਖ ਥਾਵਾਂ ਦੇ ਉੱਤੇ ਕੱਢੇ ਗਏ ਸੀਗੇ ਜੀ ਕੱਲ੍ਹ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਇਹਦੇ ਨਾਲ ਹੀ ਹੁਣ ਜਿਹੜੀਆਂ ਸਿਆਸੀ ਖਬਰਾਂ ਨੇ ਉਹਨਾਂ ਦੀ ਸਾਂਝ ਪਾਉਂਦੇ ਹਾਂ ਤੇ ਸਭ ਤੋਂ ਪਹਿਲਾਂ ਜਿਹੜੀ ਬਹੁਤ ਵੱਡੀ ਖਬਰ ਸਾਹਮਣੇ ਆਈ ਹੈ ਕਿ ਸੱਜਣ ਕੁਮਾਰ ਇੰਨੇ ਸਾਲਾਂ ਬਾਅਦ ਟਹਿਣਾ ਸਾਹਿਬ ਦੋਸ਼ੀ ਕਰਾਰ ਦੇ ਦਿੱਤਾ ਗਿਆ ਤੇ ਅਠਾਰਾਂ ਨੂੰ ਕਹਿੰਦੇ ਸਜ਼ਾ ਸੁਣਾਈ ਜਾਏਗੀ।
ਹਾਂ ਬਿਲਕੁਲ ਜੀ, ਪਹਿਲੀ ਗੱਲ ਤਾਂ ਇਹ ਵੀ ਦੇਖੋ ਇੰਨੇ ਲੰਮੇ ਸਮੇਂ ਬਾਅਦ ਉਹਨੂੰ ਸਜ਼ਾ ਸੁਣਾਈ ਜਾਣੀ ਆ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਹੈਗਾ ਸਾਡੇ ਸਿਸਟਮ ਦੇ ਉੱਤੇ, ਸਾਡੇ ਤਾਣੇ ਬਾਣੇ ਦੇ ਉੱਤੇ ਇਹ ਕਿੰਨਾ ਵੱਡਾ ਸਵਾਲ ਹੈ ਕਿ ਹੁਣ ਉਹਨੂੰ ਸਜ਼ਾ ਸੁਣਾਉਣ ਦੀ ਗੱਲ ਆਈ ਆ ਹੁਣ, ਉਹ ਵੀ ਦੇਖੋ ਜੀ ਇਕਤਾਲੀ ਸਾਲ ਬਾਅਦ, ਇਕਤਾਲੀ ਸਾਲ ਬਾਅਦ ਉਹਨੂੰ ਇਹ ਸਜ਼ਾ ਸੁਣਾਈ ਜਾਣੀ ਆ, ਇਹ ਵੇਰਵਾ ਸਾਹਮਣੇ ਆਇਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਇਹ ਮਾਮਲਾ ਹੈਗਾ ਜੀ ਦਿੱਲੀ ਦੇ ਸਰਸਵਤੀ ਵਿਹਾਰ ਨਗਰ ਦਾ। ਉਦੋਂ ਉੱਥੇ ਜੀ ਪਿਓ ਪੁੱਤ ਦਾ ਕਤਲ ਕਰ ਦਿੱਤਾ ਗਿਆ ਸੀਗਾ, ਫਿਰ ਇਹਦੇ ਉੱਤੇ ਪਰਚਾ ਦਰਜ ਹੋਇਆ, ਫਿਰ ਇਹਦੇ ਤੇ ਸੁਣਵਾਈ ਹੋਈ ਗਈ, ਫਿਰ ਹੁਣ ਪਤਾ ਲੱਗਾ ਦਿੱਲੀ ਦੀ ਰਾਊਜ਼ ਐਵੀਨਿਊ ਕੋਰਟ ਦੇ ਵੱਲੋਂ ਲੰਘੇ ਕੱਲ੍ਹ ਤੇ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਇਸ ਮਾਮਲੇ ਦੇ ਵਿੱਚ। ਉਹਨੂੰ ਹੁਣ ਮੇਰਾ ਖਿਆਲ ਆ ਵੀ ਅਠਾਰਾਂ ਤਰੀਕ ਨੂੰ, ਯਾਨੀ ਕਿ ਅਠਾਰਾਂ ਫਰਵਰੀ ਨੂੰ ਸਜ਼ਾ ਸੁਣਾ ਦਿੱਤੀ ਜਾਣੀ ਆ। ਇਹ ਜਦੋਂ ਸਜ਼ਾ ਸੁਣਾ ਦਿੱਤੀ ਗਈ ਤੇ ਉਸ ਤੋਂ ਬਾਅਦ ਇਹ ਪਤਾ ਨਹੀਂ ਕੀ ਹੋਊਗਾ ਕੀ ਨਹੀਂ ਹੋਊਗਾ, ਪਰ ਇਸ ਵੇਲੇ ਵੀ ਤਿਹਾੜ ਜੇਲ੍ਹ ਦੇ ਵਿੱਚ ਹੀ ਬੰਦ ਆ। ਇਸ ਵੇਲੇ ਸੱਜਣ ਕੁਮਾਰ ਆ ਜਿਹੜਾ ਉਹ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ। ਉਹਦਾ ਕਾਰਨ ਇਹ ਆ ਕਿ ਇਸੇ ਮਾਮਲੇ ਦੇ ਵਿੱਚ, ਯਾਨੀ ਕਿ ਉਹਨੂੰ ਦਿੱਲੀ ਕਤਲੇਆਮ ਦੇ ਮਾਮਲੇ 'ਚ, ਸਿੱਖ ਕਤਲੇਆਮ ਦੇ ਮਾਮਲੇ ਦੇ ਵਿੱਚ ਉਹਨੂੰ ਸਜ਼ਾ ਸੁਣਾਈ ਹੋਈ ਆ। ਉਹ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਇਸ ਵੇਲੇ ਬੈਠਾ ਤੇ ਉਹ ਇਸ ਵੇਲੇ ਉਮਰ ਕੈਦ ਦੀ ਸਜ਼ਾ ਕੱਟ ਰਿਹਾ।
ਸੋ ਵੇਹਨੇ ਭਾਈ ਉਹਨੂੰ ਕੀ ਸਜ਼ਾ ਹੁੰਦੀ ਆ। ਲੰਘੇ ਕੱਲ੍ਹ ਪਤਾ ਲੱਗਾ ਜੀ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਵੀ ਇਹ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਮੈਂ ਇਹ ਗੱਲ ਚਾਹੁੰਦਾ ਜੀ ਕਿ ਮਿਸਾਲੀ ਸਜ਼ਾ ਮਿਲੇ, ਇਹੋ ਜਿਹੀ ਸਜ਼ਾ ਮਿਲੇ ਵੀ ਜਿਹੜੀ ਕਦੇ ਵੀ ਕੋਈ ਭੁਲਾ ਨਾ ਸਕੇ ਤੇ ਸਭ ਨੂੰ ਚੇਤੇ ਰਵੇ ਵੀ ਭਾਈ ਆਹ ਹੁੰਦੀ ਸਜ਼ਾ। ਸੋ ਦੇਖਦੇ ਭਾਈ ਕੀ ਸਜ਼ਾ ਹੁੰਦੀ ਆ। ਪਰ ਤੁਸੀਂ ਦੇਖੋ ਬਈ ਕੀ ਹਾਲਾਤ ਕੀ ਬਣੇ ਹੋਏ ਆ। ਤੁਸੀਂ ਦੇਖੋ ਵੀ ਹਾਲਾਤ ਕੀ ਬਣੇ ਹੋਏ ਆ। ਹਾਲਾਤ ਇਹ ਆ ਵੀ ਭਾਈ ਇਕਤਾਲੀ ਇਕਤਾਲੀ ਸਾਲ ਬਾਅਦ, ਇਕਤਾਲੀ ਇਕਤਾਲੀ ਸਾਲ ਬਾਅਦ ਸਜ਼ਾਵਾਂ ਮਿਲਦੀਆਂ ਤੇ ਫਿਰ ਉਹ ਸਜ਼ਾਵਾਂ ਜਿਹੜੀਆਂ ਉਹਨੂੰ ਕਿਵੇਂ ਕਬੂਲ ਕੀਤਾ ਜਾਵੇਗੀ।
ਜੀ ਬਿਲਕੁਲ ਸਹੀ, ਕਿਉਂਕਿ ਇਹ ਕਹਿੰਦੇ ਕਿ ਇਨਸਾਫ ਦੇ ਵਿੱਚ ਦੇਰੀ ਵੀ ਨਾ ਇਨਸਾਫੀ ਹੁੰਦੀ ਹੈ। ਖੈਰ ਸਮਾਂ ਤੈਅ ਕਰੂਗਾ ਕੀ ਸਜ਼ਾ ਹੁੰਦੀ ਹੈ। ਟਹਿਣਾ ਸਾਹਿਬ, ਉੱਧਰ Punjab ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਭਗਵੰਤ ਮਾਨ ਹੋਰੀ jalandhar ਦੇ ਵਿੱਚ ਹੀ ਇੱਕ ਹੋਰ ਘਰ ਦੇ ਵਿੱਚ ਸ਼ਿਫਟ ਹੋਣਗੇ ਜੀ, ਕਿਉਂ?
ਹਾਂ ਬਿਲਕੁਲ ਜੀ, ਸ਼ਾਇਦ ਉਹ ਕਹਿੰਦੇ ਜੀ ਕਿ ਇਹ ਘਰ ਛੋਟਾ ਹੈਗਾ ਜਾਂ ਉਹਨਾਂ ਦਾ ਕੋਈ ਇੱਥੋਂ ਸਿਸਟਮ ਨਹੀਂ ਫਿੱਟ ਹੁੰਦਾ ਗਾ। ਸੋ ਇਸ ਕਰਕੇ ਪਤਾ ਲੱਗਾ ਜੀ ਕਿ ਉਹ ਹੁਣ ਨਾ ਇਸ ਥਾਂ ਤੋਂ ਤੇ jalandhar ਦੇ ਵਿੱਚ ਮੇਨ ਦੇ ਵਿੱਚ ਕਹਿੰਦੇ ਵੀ ਸ਼ਿਫਟ ਹੋ ਰਹੇ ਆ। ਤੇ ਕਹਿੰਦੇ ਵੀ ਭਾਈ ਇਹ ਜਿਹੜਾ ਕੈਂਟ ਵਾਲਾ ਘਰ ਆ, ਇਹ ਕੈਂਟ ਵਾਲਾ ਘਰ ਕਹਿੰਦੇ ਵੀ ਸ਼ਾਇਦ ਸਾਈਡ ਦੇ ਉੱਤੇ ਪੈ ਰਿਹਾ, ਜਿਹਦੇ ਕਰਕੇ ਭਾਈ ਉਹ ਕਹਿੰਦੇ ਜੀ ਕਿ ਉਹਨਾਂ ਫੋਕਸ ਨਹੀਂ ਕੀਤਾ ਜਾ ਰਿਹਾ ਜਿੰਨਾ ਇਹ ਕਰਨਾ ਚਾਹੀਦਾ ਹੈਗਾ। ਸੋ ਇਹ ਤਾਜ਼ਾ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਜੀ ਕਿ ਉਹਨਾਂ ਦੇ ਵੱਲੋਂ ਹੁਣ ਤੇ ਬਹੁਤ ਜਲਦ jalandhar ਦੇ ਵਿੱਚ ਮੇਨ ਸਰਕਾਰੀ ਕੋਠੀ ਹੈ ਜਿਹੜੀ ਕਿ ਬਹੁਤ ਪੁਰਾਣੀ ਕੋਠੀ ਆ, ਜਿਹਦੀ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ, ਤੇ ਕਹਿੰਦੇ ਭਗਵੰਤ ਮਾਨ ਹੋਰਾਂ ਨੇ ਉੱਥੇ ਸ਼ਿਫਟ ਹੁਣ ਕਰ ਜਾਣਾ। ਭਗਵੰਤ ਮਾਨ ਹੋਰੀ ਕੱਲ੍ਹ ਨੂੰ ਸ਼ਿਫਟ ਕਰ ਜਾਣ, ਮਹੀਨਾ ਠਹਿਰ ਕੇ ਸ਼ਿਫਟ ਕਰ ਜਾਣ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਉਹਨਾਂ ਨੇ ਕਿਹੜਾ ਪੱਕੇ ਤੌਰ ਦੇ ਉੱਤੇ ਰਹਿਣਾ। ਮਹੀਨੇ 'ਚ ਇੱਕ ਅੱਧੀ ਵਾਰ ਜਾਂ ਦੋ ਮਹੀਨਿਆਂ ਦੇ ਵਿੱਚ ਇੱਕ ਅੱਧੀ ਵਾਰ ਕਦੇ ਆਉਣਾ ਉਹਨਾਂ ਨੇ, ਤੇ ਉਹਨਾਂ ਨੇ ਇੱਥੇ ਰਾਤ ਕੱਟ ਕੇ ਤੇ ਮੀਟਿੰਗ ਮੂਟਿੰਗ ਕਰਕੇ ਇੱਥੋਂ ਚਲੇ ਜਾਣਾ। ਤੇ ਮੁੱਖ ਮੰਤਰੀ ਦੇ ਕਿਉਂਕਿ ਪੂਰੇ Punjab ਦੇ ਵਿੱਚ ਗੇੜਾ ਦੇਣਾ ਹੁੰਦਾ, ਇਸ ਕਰਕੇ ਉਹਨਾਂ ਦਾ ਕੋਈ ਇੱਥੇ ਘਰ ਲੈ ਲੈਣਾ, ਇੱਥੇ ਰਹਿ ਪੈਣਾ, ਛੋਟੇ ਘਰ 'ਚ ਰਹਿਣਾ, ਵੱਡੇ ਘਰ 'ਚ ਰਹਿਣਾ, ਇਹ ਕੋਈ ਬਹੁਤੀ ਮਹੱਤਵਪੂਰਨ ਤਾਂ ਗੱਲ ਹੈ ਨਹੀਂ ਗੀ। ਪਰ ਇਹ ਹੈ ਜੀ ਕਿ ਉਹਨਾਂ ਦੇ ਵੱਲੋਂ ਇਸ ਵੇਲੇ ਤਿਆਰੀਆਂ ਕੀਤੀਆਂ ਜਾ ਰਹੀਆਂ। ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਉਹ ਕਹਿੰਦੇ ਵੀ ਅਸੀਂ ਸਾਰੇ ਦੇ ਸਾਰੇ ਤਿਆਰੀਆਂ ਦੇ ਵਿੱਚ ਲੱਗੇ ਹੋਏ ਆ ਤੇ ਭਗਵੰਤ ਮਾਨ ਸਾਹਿਬ ਨੇ ਕਹਿੰਦੇ ਬਹੁਤ ਜਲਦ ਇੱਥੇ ਸ਼ਿਫਟ ਕਰ ਜਾਣਾ।
ਜੀ ਤੇ ਟਹਿਣਾ ਸਾਹਿਬ, ਸੁਨੀਲ ਜਾਖੜ ਹੋਰੀ ਬੜੇ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਆ। ਉਹ ਕਹਿੰਦੇ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਸੁਰ ਤਾਲ ਵਿਗੜੇ ਹੋਏ ਨੇ।
ਹਾਂ ਬਿਲਕੁਲ ਜੀ ਬਿਲਕੁਲ, ਉਹ ਕਹਿੰਦੇ ਜੀ ਕਿ ਜਿਹੜੇ ਮੁੱਖ ਮੰਤਰੀ ਨੇ ਇਹਨਾਂ ਦੇ ਸੁਰਤਾਲ ਇਸ ਵੇਲੇ ਵਿਗੜੇ ਹੋਏ ਨੇ। ਉਹ ਕਹਿੰਦੇ ਵੀ ਸੁਰਤਾਲ ਇਸ ਕਰਕੇ ਵਿਗੜੇ ਹੋਏ ਆ ਕਿਉਂਕਿ ਇਸ ਵੇਲੇ ਇਹਨਾਂ ਨੂੰ ਡਰ ਪਿਆ ਹੋਇਆ। ਆਪਾਂ ਜਾਣਦੇ ਕਿ ਦਿੱਲੀ ਦੀਆਂ ਚੋਣਾਂ ਤੋਂ ਬਾਅਦ, ਨਤੀਜਿਆਂ ਤੋਂ ਬਾਅਦ ਬਹੁਤ ਕੁਝ ਐਸਾ ਹੋ ਰਿਹਾ ਜਿਹੜਾ ਕਿ ਹੈਰਾਨ ਕਰਦਾ, ਬਹੁਤ ਕੁਝ ਐਸਾ ਹੋ ਰਿਹਾ ਜਿਹੜਾ ਕਿ ਮਨਾਂ ਦੇ ਵਿੱਚ ਸਵਾਲ ਪੈਦਾ ਕਰਦਾ, ਕਿਉਂਕਿ ਭਗਵੰਤ ਮਾਨ ਹੋਰੀ ਜਿਹੜੇ ਉਹ ਇਸ ਵੇਲੇ ਨਿਰਾਸ਼ਾ ਦੇ ਵਿੱਚ ਆ। ਇਹ ਗੱਲ ਕਹਿ ਰਹੇ ਇਹੋ ਜਿਹੜੇ ਆਪਣੇ ਹੈਗੇ ਨੇ ਸੁਨੀਲ ਜਾਖੜ ਹੋਰੀ, ਉਹਨਾਂ ਨੇ ਕਿਹਾ ਜੀ ਕਿ ਦਿੱਲੀ ਦੇ ਵਿੱਚੋਂ ਆ ਕੇ ਤੇ ਭਗਵੰਤ ਮਾਨ ਦੇ ਸੁਰ ਤਾਲ ਵਿਗੜੇ ਹੋਏ ਆ, ਸੁਰ ਤਾਲ ਵਿਗੜੇ ਹੋਏ ਇਹਨਾਂ ਦੇ, ਤੇ ਇਹਨਾਂ ਦੇ ਮਨ ਦੇ ਵਿੱਚ ਕਿਸੇ ਕਿਸਮ ਦਾ ਡਰ ਆ ਵੀ ਭਾਈ ਕਿਤੇ ਮੇਰੀ ਕੁਰਸੀ ਨਾ ਖਾ ਜਾਣ, ਕਿਤੇ ਮੇਰੀ ਕੁਰਸੀ ਨਾ ਹੁਣ ਚਲੀ ਜਾਵੇ। ਉਹਨਾਂ ਨੇ ਇਸ ਤਰੀਕੇ ਦੇ ਤੌਖਲੇ ਪ੍ਰਗਟਾਏ ਆ ਇਹਨਾਂ ਦੇ ਪ੍ਰਤੀ। ਉਧਰੋਂ ਭਗਵੰਤ ਮਾਨ ਹੋਰੀ ਇਹ ਗੱਲ ਕਹਿੰਦੇ ਵੀ ਭਾਈ ਦੇਖੋ ਮੇਰਾ ਫਿਕਰ ਕਿੰਨਾ, ਇਹਨਾਂ ਨੂੰ ਆਪਣੀ ਪਾਰਟੀ ਦਾ ਨਹੀਂ ਫਿਕਰ, ਇਹਨਾਂ ਨੂੰ ਆਪਣੀ ਪ੍ਰਧਾਨਗੀ ਦਾ ਪਤਾ ਨਹੀਂਗਾ ਵੀ ਭਾਈ ਕੀ ਬਣ ਰਿਹਾ, ਕੀ ਬਣਨਾ ਤੇ ਕੀ ਨਹੀਂ ਬਣਨਾ। ਤੇ ਇਹਦੇ ਵੱਲੋਂ ਕਹਿੰਦੇ ਜੀ ਕੋਈ ਖਿਆਲ ਨਹੀਂ ਕਰਦੇ ਕਿ ਵੀ ਇਹਨਾਂ ਦਾ ਅਸਤੀਫਾ ਹੁਣ ਤੱਕ ਮਨਜ਼ੂਰ ਨਹੀਂ ਹੋਇਆ ਜਾਂ ਮਨਜ਼ੂਰ ਹੋ ਗਿਆ ਕਿ ਨਹੀਂ ਹੋ ਗਿਆ। ਜਾਖੜ ਸਾਹਿਬ ਨੂੰ ਕਹਿੰਦੇ ਜੀ ਇਹਦੇ ਬਾਰੇ ਤਾਂ ਪਤਾ ਨਹੀਂਗਾ, ਤੇ ਮੇਰੇ ਬਾਰੇ ਦੇਖੋ ਜੀ ਕਿੰਨੀ ਜਾਣਕਾਰੀ ਰੱਖਦੇ ਆ ਵੀ ਇਹਨਾਂ ਨੂੰ ਇਉਂ ਨਹੀਂ ਇਉਂ ਕਰ ਲੈਣਾ ਚਾਹੀਦਾ, ਇਹਨਾਂ ਦੇ ਮਨ ਦੇ ਵਿੱਚ ਆਹ ਚੱਲਦਾ, ਸੁਰ ਤਾਲ ਵਿਗੜੇ ਹੋਏ ਆ, ਫਲਾਂ ਹੋਇਆ ਤੇ ਢੀਂਗ ਹੋਇਆ ਜੀ।
ਜੀ। ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਕਿਸਾਨ ਏਕਤਾ ਦੇ ਲਈ ਮੀਟਿੰਗ ਹੋਈ ਹੈ ਤੇ ਬਲਦੇਵ ਸਿੰਘ ਸਿਰਸਾ ਹੋਰਾਂ ਨੂੰ ਹਾਰਟ ਅਟੈਕ ਆਇਆ ਜੀ।
ਹਾਂ ਬਿਲਕੁਲ ਜੀ, ਬਲਦੇਵ ਸਿੰਘ ਸਿਰਸਾ ਹੋਰਾਂ ਨੂੰ ਹਾਰਟ ਅਟੈਕ ਆਇਆ। ਤੇ ਚਲੋ ਗੱਲ ਇਹ ਆ ਕਿ ਇਸ ਵੇਲੇ ਨਾ ਜਿਹੜੇ ਬਲਦੇਵ ਸਿੰਘ ਸਿਰਸਾ ਹੋਰੀਂ ਆ ਤੇ ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਆ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਉਹਨਾਂ ਦੀ ਉਮਰ ਲੰਮੀ ਹੋਵੇ। ਪਰ ਪਤਾ ਲੱਗਾ ਜੀ ਲੰਘੇ ਕੱਲ੍ਹ ਚੰਡੀਗੜ੍ਹ ਦੇ ਵਿੱਚ ਕਿਸਾਨ ਆਗੂਆਂ ਦੀ ਏਕਤਾ ਦੇ ਖਾਤਰ ਮੀਟਿੰਗ ਹੋਈ ਆ। ਸਰਵਣ ਸਿੰਘ ਪੰਧੇਰ ਵੀ ਇਹਦੇ ਵਿੱਚ ਪਹੁੰਚੇ ਆ ਤੇ ਕਈ ਹੋਰ ਕਿਸਾਨ ਆਗੂਆਂ ਨੇ ਵੀ ਇਹਦੇ ਵਿੱਚ ਸ਼ਿਰਕਤ ਕੀਤੀ ਆ। ਹੁਣ ਨੇ ਸ਼ਿਰਕਤ ਕਰਕੇ ਗੱਲਾਂ ਬਾਤਾਂ ਕਈ ਮਹੱਤਵਪੂਰਨ ਹੋਈਆਂ ਤੇ ਕਹਿੰਦੇ ਵੀ ਗੱਲ ਇੱਥੇ ਜਾ ਕੇ ਨੇਪਰੇ ਚੜ੍ਹੀ ਆ ਵੀ ਜੇਕਰ ਚੌਦਾਂ ਤਰੀਕ ਦੀ ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਦੇ ਵਿੱਚ ਗੱਲ ਕਿਸੇ ਤਣ ਪੱਤਣ ਨਾ ਲੱਗੀ ਤਾਂ ਉਹ ਕਹਿੰਦੇ ਵੀ ਫਿਰ ਅਸੀਂ ਵੱਡੇ ਪੱਧਰ ਦੇ ਉੱਤੇ ਸੰਘਰਸ਼ ਕਰਾਂਗੇ ਤੇ ਸਾਂਝੇ ਤੌਰ ਦੇ ਉੱਤੇ ਉਹ ਕਹਿੰਦੇ ਜੀ ਫਿਰ ਅਸੀਂ ਸੰਘਰਸ਼ ਆਰੰਭਾਂਗੇ। ਉਹਨਾਂ ਨੇ ਆਹ ਗੱਲਾਂ ਕਹੀਆਂ। ਦੂਜੀ ਗੱਲ ਇਹ ਹੈ ਵੀ ਕੱਲ੍ਹ ਪਤਾ ਲੱਗਾ ਵੀ ਡੱਲੇਵਾਲ ਸਾਹਿਬ ਨੇ ਵੀ ਸੁਨੇਹਾ ਜਾਰੀ ਕੀਤਾ, ਉਹਨਾਂ ਨੇ ਵੀਡੀਓ ਸੁਨੇਹਾ ਜਾਰੀ ਕੀਤਾ ਕਿ ਭਾਈ ਜਿਹੜੇ Deport ਹੋ ਕੇ ਆਏ ਮੁੰਡੇ ਆ ਤੇ ਅਮਰੀਕਾ ਦੇ ਵੱਲੋਂ, ਇਹਨਾਂ ਦੀ ਬਾਂਹ ਸਰਕਾਰ ਦੇ ਵੱਲੋਂ ਫੜੀ ਜਾਵੇ, ਕਿਉਂਕਿ ਇਹ ਇਸ ਵੇਲੇ ਭਟਕੇ ਹੋਏ ਆ, ਇਸ ਵੇਲੇ ਇਹਨਾਂ ਨੂੰ ਸਹਿਯੋਗ ਦੀ ਲੋੜ ਆ, ਇਸ ਵੇਲੇ ਇਹਨਾਂ ਨੂੰ ਆਰਥਿਕ ਤੌਰ ਦੇ ਉੱਤੇ ਹੌਸਲੇ ਦੀ ਸਹਿਯੋਗ ਦੀ ਜ਼ਰੂਰਤ ਹੈਗੀ ਆ। ਉਧਰ ਇਹ ਵੀ ਪਤਾ ਲੱਗਾ ਵੀ ਡੱਲੇਵਾਲ ਸਾਹਿਬ ਨੇ ਜਿਹੜੇ ਉਹ ਚੌਦਾਂ ਤਰੀਕ ਦੀ ਯਾਨੀ ਕਿ ਭਲਕ ਵਾਲੀ, ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਅੱਜ ਤੇਰਾਂ ਤਰੀਕ ਆ, ਤੇ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਉਹ ਕੇਂਦਰ ਦੇ ਮੰਤਰੀਆਂ ਦੇ ਨਾਲ ਜਿਹੜੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਣੀ ਆ ਉਹਦੇ ਵਿੱਚ ਉਹਨਾਂ ਨੇ ਹਿੱਸਾ ਵੀ ਲੈਣਾ ਹੈਗਾ। ਸੋ ਚਲੋ ਵਧੀਆ ਗੱਲ ਇਹ ਆ ਕਿ ਕਿਸਾਨ ਹੌਲੀ ਹੌਲੀ ਏਕਤਾ ਦੇ ਮੰਚ ਦੇ ਉੱਤੇ ਆਉਣ ਦੀ ਗੱਲ ਕਰਨ ਲੱਗੇ ਆ। ਵਿੱਚ ਵਿਚਾਲੇ ਜੇ ਏਕਤਾ ਦੀ ਗੱਲ ਚੱਲੀ ਸੀ ਪਰ ਫਿਰ ਕੋਈ ਨਾ ਕੋਈ ਵਿਚਾਲੇ ਟੈਂਟਾ ਨਵਾਂ ਖੜਾ ਹੋ ਜਾਂਦਾ, ਪਰ ਇਹ ਇੱਕ ਵਾਰੀ ਫਿਰ ਇੱਕ ਹੋਣ ਦੀ ਸੰਭਾਵਨਾ ਵਧੀਆ, ਇਹ ਗੱਲ ਚੰਗੀ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, ਉਧਰ ਕਿਸਾਨਾਂ ਨਾਲ ਜੁੜੀ ਇੱਕ ਹੋਰ ਖਬਰ ਸਾਹਮਣੇ ਆਈ ਹੈ ਜਿਹਨੇ ਸਾਰਿਆਂ ਨੂੰ ਹੈਰਾਨ ਕਰਤਾ। ਇੱਕ ਰਿਪੋਰਟ ਸਾਹਮਣੇ ਆਈ ਹੈ ਟਹਿਣਾ ਸਾਹਿਬ, ਜਿਹੜੀ ਇਹ ਗੱਲ ਕਹਿੰਦੀ ਹੈ ਕਿ Punjab ਦੇ ਹਰ ਕਿਸਾਨ ਦੇ ਸਿਰ ਲਗਭਗ ਦੋ ਲੱਖ ਤੋਂ ਵੱਧ ਦਾ ਕਰਜ਼ਾ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹ ਕੱਲ੍ਹ ਇੱਕ ਅਖਬਾਰ ਦੇ ਵਿੱਚ ਰਿਪੋਰਟ ਲੱਗੀ ਹੈ, ਬੜੀ ਵੱਡੀ ਖਬਰ ਹੈ ਕਿ ਭਾਈ ਕਿਸ ਤਰੀਕੇ ਦੇ ਨਾਲ Punjab ਦੀ ਕਿਸਾਨੀ ਸਿਰ ਕਰਜ਼ਾ ਚੜ੍ਹਿਆ ਪਿਆ। ਵੈਸੇ ਜਿਹੜਾ ਇਹ ਕਰਜ਼ੇ ਦੀ ਰਿਪੋਰਟ ਆਈ ਆ ਇਹ ਕੋਈ ਪ੍ਰਾਈਵੇਟ ਕਰਜ਼ੇ ਦੀ ਰਿਪੋਰਟ ਨਹੀਂ ਹੈਗੀ। ਉਦਾਹਰਨ ਦੇ ਤੌਰ ਤੇ ਤੁਹਾਡੇ ਕੋਲੋਂ ਮੈਂ ਪੰਜ ਪਰਸੈਂਟ ਤੇ ਤਿੰਨ ਪਰਸੈਂਟ ਤੇ ਵਿਆਜੂ ਪੈਸੇ ਫੜੇ ਆ, ਉਹ ਥੋੜ੍ਹੀ ਕੇਂਦਰੀ ਮੰਤਰੀ ਨੂੰ ਪਤਾ ਹੈ। ਤਾਂ ਲੋਕ ਸਭਾ ਦੇ ਵਿੱਚ ਉਹ ਵੇਰਵਾ ਜਿਹੜਾ ਕਿ ਸਹਿਕਾਰੀ ਬੈਂਕਾਂ ਦੇ ਕੋਲੋਂ ਲਿਆ ਕਰਜ਼ਾ, ਜਿਹੜਾ ਕਰਜ਼ਾ ਆਪਾਂ ਸਰਕਾਰੀ ਬੈਂਕਾਂ ਦੇ ਵਿੱਚੋਂ ਲਿਆ, ਪਰ ਉੱਦਾਂ ਲੋਕ ਸਭਾ ਦੇ ਵਿੱਚ ਜਿਹੜੇ Bharat ਦੇ ਕਿਸਾਨ ਭਲਾਈ ਰਾਜ ਮੰਤਰੀ ਆ ਰਾਮਨਾਥ ਠਾਕੁਰ, ਇਹਨਾਂ ਨੇ ਇੱਕ ਸਵਾਲ ਦਾ ਉੱਤਰ ਦਿੱਤਾ, ਕਿਉਂਕਿ ਲੋਕ ਸਭਾ ਦੇ ਵਿੱਚ ਸੰਸਦ ਮੈਂਬਰ ਰਚਨਾ ਬੈਨਰਜੀ ਨੇ ਸਵਾਲ ਪੁੱਛਿਆ ਸੀ ਤੇ ਉਹਦਾ ਉੱਤਰ ਦਿੱਤਾ ਹੈਗਾ ਜੀ ਰਾਮ ਨਾਥ ਠਾਕੁਰ ਹੋਰਾਂ ਨੇ, ਤੇ ਖੇਤੀ ਤੇ ਕਿਸਾਨ ਭਲਾਈ ਮੰਤਰੀ ਨੇ ਲਿਖਤੀ ਜਵਾਬ ਦੇ ਕੇ ਉਹਨਾਂ ਨੇ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਅੰਕੜਿਆਂ ਦੇ ਮੁਤਾਬਕ ਹਰਿਆਣਾ ਦੇ ਵਿੱਚ ਹਰੇਕ ਕਿਸਾਨ ਪਰਿਵਾਰ ਦੇ ਸਿਰ ਦੇ ਉੱਤੇ ਇੱਕ ਲੱਖ ਤੇ ਤਿਰਾਸੀ ਹਜ਼ਾਰ ਰੁਪਈਏ ਦਾ ਕਰਜ਼ਾ ਤੇ Punjab ਦੇ ਵਿੱਚ ਹਰ ਕਿਸਾਨ ਪਰਿਵਾਰ ਦੇ ਸਿਰ ਦੇ ਉੱਤੇ ਦੋ ਲੱਖ ਤੇ ਤਿੰਨ ਹਜ਼ਾਰ ਦਾ ਕਰਜ਼ਾ। ਜੰਮੂ ਕਸ਼ਮੀਰ ਦੇ ਵਿੱਚ ਉਹ ਕਹਿੰਦੇ ਆ ਵੀ ਜਿਹੜਾ ਇਹ ਕਰਜ਼ਾ ਇਹ ਹੈਗਾ ਜੀ ਤੀਹ ਹਜ਼ਾਰ ਤੇ ਚਾਰ ਸੌ ਪੈਂਤੀ ਰੁਪਈਏ ਪ੍ਰਤੀ ਪਰਿਵਾਰ, ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਕਿਸਾਨਾਂ ਦੇ ਪ੍ਰਤੀ ਪਰਿਵਾਰ ਕਰਜ਼ਾ ਹੈਗਾ ਜੀ ਪਚਾਸੀ ਹਜ਼ਾਰ ਤੇ ਅੱਠ ਸੌ ਪੱਚੀ ਰੁਪਈਏ। ਸੋ ਇਹ ਤਾਂ ਸਿਰਫ ਤੇ ਸਿਰਫ ਸਰਕਾਰੀ ਵੇਰਵਾ, ਗੈਰ ਸਰਕਾਰੀ ਵੇਰਵਾ ਤਾਂ ਇਸ ਤੋਂ ਬਹੁਤ ਵੱਡਾ ਤੇ ਵੱਖਰਾ ਹੋ ਸਕਦਾ। ਬਾਕੀ ਦੇਖੋ ਭਾਈ ਕੀ ਆ, ਪਰ ਉੱਦਾਂ ਗੱਲ ਕੁੱਲ ਮਿਲਾ ਕੇ ਇਹ ਆ ਕਿ Punjab ਦੀ ਕਿਸਾਨੀ ਸਿਰ ਕਰਜ਼ਾ ਚੜ੍ਹਿਆ ਬਹੁਤ ਹੋਇਆ ਤੇ ਕਿਸਾਨੀ ਦੇ ਪਿੱਛੇ ਕਰਜ਼ੇ ਦੇ ਪਿੱਛੇ ਇੱਕ ਕਾਰਨ ਚਲੋ ਇਹ ਵੀ ਆ ਕਿ ਭਾਈ ਆਪਾਂ ਜਾਣਦੇ ਕਿ ਫਸਲਾਂ ਦਾ ਭਾਅ ਨਹੀਂ ਪੂਰਾ ਮਿਲਦਾ ਤੇ ਖਰਚੇ ਬਹੁਤ ਵੱਧ ਗਏ ਆ, ਪਰ ਭਾਈ ਇਹਦੇ ਪਿੱਛੇ ਇੱਕ ਕਾਰਨ ਇਹ ਵੀ ਆ ਕਿ ਸਾਡੀਆਂ ਫਜ਼ੂਲ ਖਰਚੀਆਂ ਵੀ ਆ। ਅਸੀਂ ਫਜ਼ੂਲ ਖਰਚ ਕਰਨ ਤੋਂ ਵੀ ਕਦੇ ਗੁਰੇਜ਼ ਨਹੀਂ ਕੀਤਾ ਤੇ ਸਾਨੂੰ ਸਰਕਾਰਾਂ ਦੀ ਤੇ ਕੁਦਰਤ ਦੀ ਮਾਰ ਵੀ ਪੈਂਦੀ ਆ, ਸਾਨੂੰ ਸੰਘਰਸ਼ ਵੀ ਕਰਨੇ ਪੈਂਦੇ ਹਰ ਗੱਲ ਦੇ ਲਈ। ਪਰ ਇੰਨੀ ਗੱਲ ਜ਼ਰੂਰ ਆ ਵੀ ਜੇ ਕਿਤੇ ਸੱਚੀ ਮੁੱਚੀ ਸਰਕਾਰਾਂ ਵੀ ਸਾਡੀ ਬਾਂਹ ਫੜ ਲੈਣ ਤਾਂ ਗੱਲ ਹੋਰ ਹੋਵੇਗੀ।
ਮੈਂ ਇਸੇ ਗੱਲ ਤੇ ਆਉਣ ਲੱਗੀ ਸੀ ਟਹਿਣਾ ਸਾਹਿਬ ਕਿ ਇਹ ਕਰਜ਼ਾ ਇਕੱਲਾ ਕਿਸਾਨਾਂ ਦੇ ਵੱਲੋਂ ਖੇਤੀਬਾੜੀ ਦੇ ਲਈ ਨਹੀਂ ਲਿਆ ਜਾਂਦਾ। ਆਪਾਂ ਬਹੁਤੀ ਵਾਰ ਵੇਖਦੇ ਹਾਂ ਕਿ ਜਿਹੜਾ ਕਰਜ਼ਾ ਹੈ ਉਹ ਲਿਆ ਕਿਸੇ ਹੋਰ ਕੰਮ ਲਈ ਜਾਂਦਾ ਤੇ ਵਰਤਿਆ ਕਿਸੇ ਹੋਰ ਥਾਂ ਤੇ ਜਾਂਦਾ ਹੈ। ਤੇ ਜੇਕਰ ਅਜੇ ਵੀ ਕਿਸਾਨ ਨਾ ਸੰਭਲੇ ਫਜ਼ੂਲ ਖਰਚੀ ਕਰਨ ਤੋਂ, ਜੇਕਰ ਨੱਕ ਦੇ ਚੱਕਰ ਦੇ ਵਿੱਚ ਜਿਹੜਾ ਵਾਧੂ ਖਰਚਾ ਕੀਤਾ ਜਾਂਦਾ ਹੈ ਉਹਦੇ ਤੋਂ ਇਕੱਲੇ ਕਿਸਾਨ ਹੀ ਕਿਉਂ, ਵੈਸੇ ਜੇ ਆਮ ਲੋਕ ਵੀ ਅਜੇ ਤੱਕ ਨਾ ਸੁਧਰੇ ਤਾਂ ਫਿਰ ਅੱਗੇ ਚੱਲ ਕੇ ਤਾਂ ਮੈਨੂੰ ਲੱਗਦਾ ਸਥਿਤੀ ਹੋਰ ਜ਼ਿਆਦਾ ਖਰਾਬ ਹੋਊਗੀ।
ਬਿਲਕੁਲ ਜੀ, ਹੋਈ ਪਈ ਆ। ਅਸਲ ਦੇ ਵਿੱਚ ਆਪਾਂ ਮੰਨੀਏ ਨਾ ਮੰਨੀਏ, ਪਰ ਇਸ ਵੇਲੇ ਸਥਿਤੀ ਖਰਾਬ ਹੋਈ ਪਈ ਆ। ਇਸ ਵੇਲੇ ਦੇਖੋ ਗੱਲ ਇਹ ਹੈ ਵੀ ਜੋ ਅਸੀਂ ਆਪ ਕਰਾਂਗੇ ਉਹਦੇ ਲਈ ਤਾਂ ਭਾਈ ਸਾਨੂੰ ਆਪ ਨੂੰ ਭੁਗਤਣਾ ਪੈਣਾ। ਗੱਲ ਇਹ ਹੈ ਵੀ ਜੋ ਅਸੀਂ ਆਪ ਅਹ, ਸਿਰ ਦੇ ਕਰਜ਼ੇ ਦੀ ਪੰਡ ਚੱਕ ਲਾਂਗੇ ਧੀਆਂ ਪੁੱਤਾਂ ਦੇ ਵਿਆਹਾਂ ਦੇ ਮੌਕੇ ਜਾਂ ਕੋਈ ਵੀ ਹੋਰ ਕੰਮ ਕਾਜ ਦੇ ਮੌਕੇ, ਤੇ ਭਾਈ ਲਾਹੁਣਾ ਤਾਂ ਫਿਰ ਉਹ ਆਪਾਂ ਹੀ ਆ। ਹੁਣ ਇਹ ਤਾਂ ਹੈ ਨੀਗਾ ਕਿ ਭਾਈ ਜੇ ਕਰਜ਼ਾ ਅਸੀਂ ਲਵਾਂਗੇ ਤੇ ਲਾਹੂਗੀ ਸਰਕਾਰ। ਚਲੋ ਅਸੀਂ ਮੰਨਦੇ ਵੀ ਕੁਦਰਤ ਦੀ ਕਰੋਪੀ ਵੀ ਆ, ਖਰਚੇ ਵੱਧ ਗਏ, ਆਮਦਨ ਘੱਟ ਆ, ਪਰ ਇਸ ਦੇ ਬਾਵਜੂਦ ਬਹੁਤ ਕੁਝ ਇਹੋ ਜਿਹਾ ਚੱਲ ਰਿਹਾ ਜਿਹੜਾ ਕਿ ਕਿਸਾਨੀ ਦੀ ਆਰਥਿਕ ਪਹੁੰਚ ਤੋਂ ਬਾਹਰ ਵਾਲੀ ਗੱਲ ਆ। ਉਹਦੇ ਵੱਲ ਗੌਰ ਕਰਨੀ ਕਿਸਾਨੀ ਨੂੰ ਪੈਣੀ ਹੈ ਜੀ।
ਜੀ ਬਿਲਕੁਲ ਸਹੀ। ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਗੱਲ ਕਰਦੇ ਹਾਂ ਅਮਰੀਕਾ ਤੋਂ Deport ਹੋ ਕੇ ਆਏ ਜਿਹੜੇ ਨੌਜਵਾਨ ਨੇ ਉਹਨਾਂ ਦੇ ਬਾਰੇ। ਕਹਿੰਦੇ ਪੁਲਿਸ ਦੇ ਵੱਲੋਂ ਲਗਾਤਾਰ ਉਹਨਾਂ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਹਾਂ ਬਿਲਕੁਲ ਜੀ, ਪੁਲਿਸ ਆ ਜਿਹੜੀ ਉਹ ਪੁੱਛਗਿੱਛ ਕਰ ਰਹੀ ਹੈ, ਪਰ ਇਹ ਪਤਾ ਲੱਗਾ ਜੀ ਕਿ ਇਹਨਾਂ ਵਿੱਚੋਂ ਬਹੁਤੇ ਮੁੰਡੇ ਪੁਲਿਸ ਦਾ ਸਹਿਯੋਗ ਨਹੀਂ ਦੇ ਰਹੇ।
ਦੇਖੋ, ਆਪਾਂ ਤਾਂ ਇਹ ਗੱਲ ਸੋਚਦੇ ਹਾਂ ਵੀ ਭਾਈ ਹੁਣ ਜਦੋਂ ਇਹ ਮੁੜ ਕੇ ਆਏ ਆ, ਧੱਕਾ ਹੋਇਆ, ਧੋਖਾ ਹੋਇਆ, ਏਜੰਟਾਂ ਨੇ ਇਹਨਾਂ ਦੇ ਨਾਲ ਗਲਤ ਕੀਤਾ, ਪਰ ਪੰਜ ਛੇ ਮੁੰਡੇ ਐਸੇ ਆ ਜਿਨ੍ਹਾਂ ਨੇ ਇਹ ਗੱਲ ਕਹਿ ਦਿੱਤੀ ਆ ਪੁਲਿਸ ਨੂੰ ਕਿ ਸਾਡੇ ਨਾਲ Punjab ਦੇ ਕਿਸੇ ਵੀ ਏਜੰਟ ਨੇ ਧੱਕਾ ਨਹੀਂ ਕੀਤਾ, ਅਸੀਂ ਤਾਂ ਜੀ ਆਪਦੀ ਮਰਜ਼ੀ ਦੇ ਨਾਲ ਗਏ ਸੀ ਦੁਬਈ ਤੇ ਦੁਬਈ ਦੇ ਏਜੰਟ ਰਾਹੀਂ ਅਸੀਂ ਡੌਂਕੀ ਲਾਈ ਸੀ, ਸਾਨੂੰ Punjab ਦੇ ਕਿਸੇ ਏਜੰਟ ਨੇ, India ਦੇ ਕਿਸੇ ਏਜੰਟ ਨੇ ਇਸ ਤਰੀਕੇ ਦੇ ਨਾਲ ਨਹੀਂ ਪਾਇਆ। ਸੋ ਗੱਲ ਇਹ ਜੀ ਕਿ ਮੈਨੂੰ ਲੱਗਦਾ ਜਾਂ ਪੁਲਿਸ ਨੂੰ ਵੀ ਹੁਣ ਤਾਂ ਇਹ ਲੱਗਦਾ ਵੀ ਭਾਈ ਇਹ ਨਾ ਤਾਂ ਕਰਕੇ ਕਹਿ ਰਹੇ ਆ ਵੀ ਸ਼ਾਇਦ ਏਜੰਟਾਂ ਨੇ ਇਹਨਾਂ ਨੂੰ ਕਹਿਤਾ ਜੀ ਕਿ ਅਸੀਂ ਤੁਹਾਡੇ ਪੈਸੇ ਵਾਪਸ ਕਰ ਦਿੰਦੇ ਹਾਂ, ਤੁਸੀਂ ਸਾਡਾ ਨਾਂ ਨਾ ਲਓ। ਹੋ ਸਕਦਾ ਇੱਕ ਇਹਦੇ ਪਿੱਛੇ ਕਾਰਨ ਇਹ ਵੀ ਹੋਵੇ, ਪਰ ਪੁਲਿਸ ਨੇ ਗੱਲ ਕਹੀ ਹੈ ਵੀ ਭਾਈ ਇਸ ਮਾਮਲੇ ਦੇ ਉੱਤੇ ਤੇ ਭਾਈ ਅਸੀਂ ਪੜਤਾਲ ਕਰ ਰਹੇ ਹਾਂ, ਵੱਖ-ਵੱਖ ਥਿਊਰੀਆਂ ਦੇ ਉੱਤੇ ਕੰਮ ਅਸੀਂ ਕਰ ਰਹੇ ਹਾਂ, ਪਰ ਚਾਰ ਪੰਜ ਮੁੰਡਿਆਂ ਨੇ ਗੱਲ ਕਹਿਤੀ ਆ ਕਿ ਭਾਈ Punjab ਦਾ, India ਦਾ ਕੋਈ ਵੀ ਏਜੰਟ ਨਹੀਂ, ਅਸੀਂ ਦੁਬਈ ਗਏ ਸੀ ਤੇ ਦੁਬਈ ਦੇ ਏਜੰਟ ਦੇ ਰਾਹੀਂ ਅਸੀਂ ਅੱਗੇ ਵਧੇ ਸੀਗੇ, ਉਹਨਾਂ ਨੇ ਸਾਡੀ ਡੌਂਕੀ ਲਵਾਈ ਸੀ। ਤੇ ਜੇ ਮੰਨ ਲਓ ਭਾਈ ਇਹ ਮੁੰਡੇ ਮੁੱਕਰ ਰਹੇ ਆ ਤੇ ਫਿਰ ਇਹਦਾ ਮਤਲਬ ਇਹ ਵੀ ਭਾਈ ਏਜੰਟਾਂ ਨੇ ਇਹਨਾਂ ਨੂੰ ਕੁਛ ਲੈ ਦੇ ਦਿੱਤਾ, ਉਹਨਾਂ ਨੇ ਕਿਹਾ ਜੀ ਕਿ ਸਾਡਾ ਨਾਂ ਨਾ ਲਓ ਤੁਸੀਂ। ਤੇ ਜੇ ਮੁੰਡੇ ਭਾਈ ਮੁੱਕਰ ਰਹੇ ਆ ਤੇ ਇਹਨਾਂ ਨੂੰ ਵੀ ਭਾਈ ਬੇਨਤੀ ਹੈ ਵੀ ਤੁਸੀਂ ਕਈਆਂ ਦਾ ਹੋਰ ਭਵਿੱਖ ਖਰਾਬ ਕਰੋਗੇ, ਕਿਉਂਕਿ ਤੁਸੀਂ ਤਾਂ ਬਚਾਤੇ ਉਹ, ਤੇ ਉਹਨਾਂ ਨੇ ਪਤਾ ਨਹੀਂ ਕਿੰਨਿਆਂ ਦੇ ਕੋਲੋਂ ਹੋਰ ਪੰਜਾਹ ਪੰਜਾਹ ਲੱਖ ਰੁਪਇਆ ਫੜ ਲੈਣਾ। ਇਸ ਕਰਕੇ ਤੁਹਾਡੀਆਂ ਮਜਬੂਰੀਆਂ ਆਪਣੀਆਂ ਹੋ ਸਕਦੀਆਂ, ਪਰ ਤੁਹਾਡੀ ਇਸ ਗੱਲ ਦੇ ਕਰਕੇ ਜੇਕਰ ਤੁਸੀਂ ਐਵੇਂ ਬਿਆਨ ਬਦਲਦੇ ਆ ਤੇ ਤੁਹਾਡੇ ਨਾਲ ਧੱਕਾ ਇੱਥੋਂ ਵਾਲੇ ਨੇ ਕੀਤਾ ਹੋਵੇ ਤੇ ਹੁਣ ਤੁਹਾਨੂੰ ਲਾਲਚ ਹੋਵੇ ਵੀ ਚਲੋ ਜਿਹੜੇ ਦਿੱਤੇ ਉਹ ਤਾਂ ਮੁੜ ਆਉਣ ਤੇ ਆਪਾਂ ਕੀ ਲੈਣਾ ਕਾਨੂੰਨੀ ਕਾਰਵਾਈ ਤੋਂ, ਵੀ ਤੁਹਾਡੇ ਇਸ ਚੱਕਰ ਦੇ ਵਿੱਚ ਤੇ ਕਈ ਹੋਰਨਾਂ ਦਾ ਕੰਮ ਹੋ ਜਾਣਾ, ਕਈ ਹੋਰਨਾਂ ਦਾ ਘੋਗਾ ਚਿੱਤ ਹੋਊਗਾ। ਉਹਨਾਂ ਨੇ ਦਸ ਬੰਦਿਆਂ ਦੇ ਕੋਲੋਂ ਪੰਜਾਹ ਪੰਜਾਹ ਲੱਖ ਰੁਪਇਆ ਫੜ ਲਿਆ ਤੇ ਪੰਜ ਕਰੋੜ ਫੇਰ ਬਣ ਗਿਆ ਉਹਨਾਂ ਦਾ। ਸੋ ਉਹ ਤਾਂ ਮਾਰ ਦੇ ਉੱਤੇ ਬੈਠੇ ਆ।
ਗੱਲ ਤੁਹਾਡੀ ਬਿਲਕੁਲ ਸਹੀ ਹੈ ਟਹਿਣਾ ਸਾਹਿਬ, ਪਰ ਚਲੋ ਇਹ ਤਾਂ ਇੱਕ ਪਾਸਾ ਹੋ ਗਿਆ, ਦੂਸਰੇ ਪਾਸੇ ਨੂੰ ਜੇ ਆਪਾਂ ਵੇਖੀਏ ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਹੁਣ ਸਖਤੀ ਹੋ ਰਹੀ ਹੈ, ਚਾਹੇ ਉਹ ਅਮਰੀਕਾ ਦੀ ਗੱਲ ਕਰੀਏ, ਯੂਕੇ ਦੀ ਗੱਲ ਕਰ ਲਈਏ, ਹੋਰਨਾਂ ਮੁਲਕਾਂ ਦੀ ਗੱਲ ਕਰ ਲਈਏ, ਕੈਨੇਡਾ ਇੰਨਾ ਸਖਤ ਹੋ ਗਿਆ, ਲੋਕਾਂ ਨੂੰ ਕੋਈ ਠੱਲ ਪੈਣੀ ਸ਼ੁਰੂ ਹੋਈ ਹੈ ਕਿ ਅਜੇ ਵੀ ਉਨਾ ਹੀ ਰੁਝਾਨ ਹੈ ਜੀ ਵਿਦੇਸ਼ਾਂ ਵੱਲ ਜਾਣ ਦਾ, ਉਹ ਵੀ ਗੈਰ ਕਾਨੂੰਨੀ ਤਰੀਕੇ ਨਾਲ?
ਦੇਖੋ ਨਹੀਂ ਨਹੀਂ ਦੇਖੋ ਵਕਤੀ ਤੌਰ ਦੇ ਉੱਤੇ ਠੱਲ ਪੈਂਦੀ ਜਦੋਂ ਇਹ ਖਬਰਾਂ ਆਉਂਦੀਆਂ ਨਾ, ਉਦੋਂ ਵਕਤੀ ਤੌਰ ਦੇ ਉੱਤੇ ਲੋਕ ਕੁਝ ਹੱਦ ਤੱਕ ਤਰਬਕ ਜੇ ਜਾਂਦੇ ਆ, ਪਰ ਉਹ ਥੋੜ੍ਹੇ ਕੁ ਚਿਰ ਲਈ ਹੁੰਦਾ। ਉਸ ਤੋਂ ਬਾਅਦ ਲੋਕ ਫਿਰ ਆਨੇ ਵਾਲੀ ਥਾਂ ਤੇ ਆ ਜਾਂਦੇ ਆ। ਲੋਕਾਂ ਦੇ ਉੱਤੇ ਕੋਈ ਵੀ ਗੱਲ ਲੰਮੇ ਸਮੇਂ ਵਾਸਤੇ ਅਸਰ ਨਹੀਂ ਕਰਦੀ। ਤੁਸੀਂ ਅਤੀਤ ਦੇ ਵਿੱਚ ਜੋ ਜੋ ਕੁਝ ਵੀ ਜਿੱਥੇ ਜਿੱਥੇ ਵੀ ਹੋਇਆ ਉਹ ਦੇਖ ਲਓ ਵੀ ਲੋਕ ਆ ਜਿਹੜੇ ਥੋੜ੍ਹੇ ਕੁ ਸਮੇਂ ਦੇ ਵਾਸਤੇ ਇਹਨਾਂ ਗੱਲਾਂ ਦੇ ਵੱਲ ਕਰਦੇ ਗੌਰ ਵੀ ਭਾਈ ਆਹ ਦੇਖੋ ਜੀ ਬਹੁਤ ਬਰਬਾਦੀ ਹੋਈ ਪਈ ਆ, ਹੁਣ ਨਹੀਂ ਜਾਣਾ ਚਾਹੀਦਾ, ਲੁੱਟੇ ਜਾਵਾਂਗੇ, ਪੱਟੇ ਜਾਵਾਂਗੇ। ਪਰ ਜਦੋਂ ਚਾਰ ਕੁ ਮਹੀਨੇ ਨਿਕਲਦੇ ਤੇ ਲੋਕ ਆਨੇ ਵਾਲੀ ਥਾਂ ਤੇ ਫੇਰ ਆ ਜਾਂਦੇ ਆ। ਹੁਣ ਲੋਕਾਂ ਨੂੰ ਫੜ ਫੜ ਕੇ ਥੋੜ੍ਹੀ ਘਰਾਂ ਦੇ ਵਿੱਚ ਬਿਠਾਉਣਾ ਵੀ ਕਿਰਪਾ ਕਰਕੇ ਨਾ ਜਾਓ। ਹੁਣ ਜਿਹਨੇ ਉੱਜੜਨਾ ਹੀ ਆ ਉਹਨੂੰ ਆਪਾਂ ਰੋਕ ਕਿਵੇਂ ਸਕਦੇ ਆ? ਦੇਖੋ ਮੀਡੀਆ ਸਾਰਾ ਰੌਲਾ ਪਾਈ ਜਾਂਦਾ, ਸਰਕਾਰ ਰੌਲਾ ਪਾਈ ਜਾਂਦੀ ਆ, ਰੁਜ਼ਗਾਰ ਨਹੀਂ ਮਿਲਦਾ, ਇਹਦਾ ਮਤਲਬ ਇਹ ਥੋੜ੍ਹੀ ਵੀ ਘਰ ਵੇਚ ਕੇ ਬਾਹਰ ਨਿਕਲ ਜਾਈਏ ਆਪਾਂ। ਜੇ ਨਾ ਪਹੁੰਚੇ ਫਿਰ ਆਪਾਂ ਫੇਰ ਸਰਕਾਰ ਕੋਲੇ ਆਉਂਦੇ ਵੀ ਭਾਈ ਤੁਸੀਂ ਕੁਛ ਕਰੋ ਹੁਣ। ਸੋ ਇਹ ਜੀ ਕਿ ਲੋਕਾਂ ਨੂੰ ਆਪਣਾ ਥੋੜ੍ਹਾ ਜਿਹਾ ਸੁਭਾਅ ਬਦਲਣਾ ਪਊਗਾ, ਲੋਕਾਂ ਨੂੰ ਆਪਣੀ ਆਦਤਾਂ ਬਦਲਣੀਆਂ ਪੈਣਗੀਆਂ, ਸਮੇਂ ਦੀ ਲੋੜ ਇਹ ਹੈ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਬੇਟੀ ਹਰਕੀਰਤ ਬਾਦਲ ਦਾ ਕਹਿੰਦੇ ਵਿਆਹ ਹੋ ਗਿਆ ਹੈ ਤੇ ਕਈ ਕੇਂਦਰੀ ਮੰਤਰੀ, ਕਈ ਵੀ ਵੀ ਆਈ ਪੀਜ਼ ਇਸ ਵਿਆਹ ਦੇ ਵਿੱਚ ਪਹੁੰਚੇ ਨੇ।
ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਦਾ ਵਿਆਹ ਹੋ ਗਿਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਵੀ ਵੀ ਆਈ ਪੀ ਪਹੁੰਚੇ ਆ। ਮੈਂ ਤਾਂ ਅੱਜ ਰਿਪੋਰਟ ਪੜ੍ਹਦਾ ਸੀਗਾ, ਤੇਜਵੀਰ ਸਿੰਘ ਮੁੰਡੇ ਦਾ ਨਾਂ ਤੇ ਕੁੜੀ ਦਾ ਨਾਂ ਹੈਗਾ ਜੀ ਹਰਕੀਰਤ ਕੌਰ, ਤੇ ਇਹਨਾਂ ਦੋਵਾਂ ਦਾ ਵਿਆਹ ਹੋਇਆ ਤੇ ਮੁੰਡਾ ਐਨ ਆਰ ਆਈ ਹੈ ਤੇ ਉਹਨਾਂ ਦੇ ਦੁਬਈ ਦੇ ਵਿੱਚ ਤੇ ਕੈਨੇਡਾ ਦੇ ਵਿੱਚ ਵੀ ਕਹਿੰਦੇ ਬਿਜ਼ਨਸ ਕਾਫੀ ਹੈਗੇ ਆ। ਦੁਆਬੇ ਨਾਲ ਮੁੰਡੇ ਦਾ ਪਰਿਵਾਰ ਇਹ ਸੰਬੰਧਿਤ ਹੈਗਾ ਤੇ ਕੁਝ ਕੁ ਸਮਾਂ ਪਹਿਲਾਂ ਹੀ ਇਸ ਪਰਿਵਾਰ ਦਾ ਆਪਸ ਦੇ ਵਿੱਚ ਜੋੜ ਮੇਲ ਹੋਇਆ ਸੀ ਤੇ ਦਿੱਲੀ ਦੇ ਵਿੱਚ ਵਿਆਹ ਸਮਾਗਮ ਹੋਇਆ। ਬਹੁਤ ਵੱਡੀ ਗਿਣਤੀ ਦੇ ਵਿੱਚ ਕੇਂਦਰੀ ਮੰਤਰੀ ਪਹੁੰਚੇ ਆ। ਉੱਥੇ ਨਿਤਿਨ ਗਡਕਰੀ, ਪਿਊਸ਼ ਗੋਇਲ ਤੇ ਉਧਰ ਅਨੁਰਾਗ ਠਾਕੁਰ ਤੇ ਕੇਂਦਰ ਦੀਆਂ ਕਈ ਹੋਰ ਮੰਤਰੀ ਬੀਬੀਆਂ ਉਹ ਪਹੁੰਚੀਆਂ ਹੈਗੀਆਂ। ਲੋਕ ਸਭਾ ਦੇ ਸਪੀਕਰ ਓਮ ਬਿਰਲਾ ਹੋਰੀ ਪਹੁੰਚੇ ਆ। amritsar ਤੋਂ ਜਿਹੜੇ ਗੁਰਜੀਤ ਸਿੰਘ ਔਜਲਾ ਹੋਰੀ ਪਹੁੰਚੇ ਆ। ਗਾਇਕ ਮੀਕਾ ਨੇ ਉੱਥੇ ਆਪਦਾ ਅਖਾੜਾ ਪੇਸ਼ ਕੀਤਾ ਤੇ ਉਧਰ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰੀ ਪਹੁੰਚੇ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਜਿਹੜੀਆਂ ਵੀ ਵੀ ਆਈ ਪੀ ਸ਼ਖਸੀਅਤਾਂ, ਕਰੀਮ ਸ਼ਖਸੀਅਤਾਂ ਜਿਹੜੀਆਂ ਉਹ ਪਹੁੰਚੀਆਂ। ਚਲੋ ਬਹੁਤ ਬਹੁਤ ਮੁਬਾਰਕਾਂ, ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਸਾਰਾ ਪਰਿਵਾਰ ਜ਼ਿੰਦਾਬਾਦ ਰਵੇ। ਤੁਸੀਂ ਸਿਆਸੀ ਤੌਰ ਤੇ ਕਿਸੇ ਨੂੰ ਪਸੰਦ ਨਾ ਪਸੰਦ ਕਰਦੇ ਹੋ ਸਕਦੇ ਆ, ਪਰ ਇਹੋ ਜਿਹੇ ਖੁਸ਼ੀ ਦੇ ਮੌਕੇ ਦੇ ਉੱਤੇ ਵਧਾਈ ਜ਼ਰੂਰ ਦੇਣੀ ਚਾਹੀਦੀ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ Punjab 'ਚ ਤਾਂ ਵੈਸੇ ਵੀ ਇਹ ਗੱਲ ਆਪਾਂ ਆਮ ਹੀ ਕਹਿੰਦੇ ਹਾਂ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਤੇ ਜ਼ਰੂਰ ਵਧਾਈ ਦੇਣੀ ਚਾਹੀਦੀ ਹੈ। ਬਾਕੀ ਮੌਸਮ ਹੋਰ ਬਦਲ ਗਿਆ ਟਹਿਣਾ ਸਾਹਿਬ, ਗਰਮੀ ਹੋ ਗਈ ਕਹਿੰਦੇ ਬਹੁਤ ਜ਼ਿਆਦਾ Punjab.
ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ। ਗੱਲ ਇਹ ਜੀ ਕਿ Punjab ਦੇ ਵਿੱਚ ਤਾਂ ਮੌਸਮ ਨੇ ਵੱਟ ਕੱਢੇ ਪਏ ਆ ਤੇ Punjab ਦੇ ਵਿੱਚ ਇਸ ਵੇਲੇ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਧੁੱਪ ਨਿਕਲੀ ਆ ਤੇ Punjab ਦੇ ਵਿੱਚ ਲੱਗਦਾ ਹੀ ਨਹੀਂ ਵੀ ਐਤਕੀ ਸਿਆਲ ਆਏ ਆ। ਤੇ Punjab ਦੇ ਵਿੱਚ ਤਾਂ ਇਉਂ ਆ ਵੀ ਸਿਆਲ ਸਿਊਲ ਤਾਂ ਬੀਤੇ ਦੀ ਬਾਤ ਬਣ ਗਈ ਆ ਤੇ ਧੁੱਪ ਪੂਰੀ ਤਿੱਖੀ ਆ। ਤੇ Punjab ਦੇ ਵਿੱਚ ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਹੁਣ ਭਾਈ ਕੋਈ ਸੰਭਾਵਨਾ ਨਹੀਂ ਗੀ ਇਸ ਵੇਲੇ ਕਣੀਆਂ ਦੀ, ਹੁਣ ਕੋਈ ਸੰਭਾਵਨਾ ਨਹੀਂ ਇਸ ਵੇਲੇ Punjab ਦੇ ਵਿੱਚ ਵੀ ਭਾਈ ਠੰਡ ਪਊਗੀ ਤੇ ਹੁਣ ਗਰਮੀ ਦੇ ਵੱਲ ਅਸੀਂ ਲਗਾਤਾਰ ਵਧ ਰਹੇ ਹਾਂ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬੜੀ ਮਿਹਰਬਾਨੀ ਜੀ, ਬਹੁਤ ਮਿਹਰਬਾਨੀ।